ਅਮਰੀਕਾ ਦੇ ਡਿਫੈਂਸ ਸੈਕਟਰੀ ਪੀਟ ਹੈਗਸੈਥ, ਉਹਨਾਂ ਨੇ ਇਸ ਖਬਰ ਦਾ ਖੁਲਾਸਾ ਕੀਤਾ ਹੈ। ਕਹਿੰਦੇ ਵੈਨਜ਼ੂਲਾ ਤੋਂ ਚਾਰ ਕਿਸ਼ਤੀਆਂ ਡਰੱਗਸ ਦੇ ਨਾਲ ਭਰੀਆਂ ਹੋਈਆਂ ਉਹ ਅਮਰੀਕਾ ਵੱਲ ਨੂੰ ਆ ਰਹੀਆਂ ਸੀ ਤੇ ਅਸੀਂ ਉਹਨਾਂ ਚਾਰਾਂ ਦੇ ਉੱਪਰ ਹਮਲਾ ਕੀਤਾ ਹੈ ਤੇ ਉਸ ਦੇ ਵਿੱਚ 14 ਲੋਕਾਂ ਦੀ ਮੌਤ ਹੋ ਗਈ ਹੈ। ਪਿਛਲੇ ਇੱਕ ਮਹੀਨੇ ਤੋਂ ਕੁਝ ਜ਼ਿਆਦਾ ਸਮਾਂ ਹੋ ਗਿਆ ਹੈ, ਜਦੋਂ ਵੀ ਇਹ ਥੋੜ੍ਹੇ ਦਿਨਾਂ ਬਾਅਦ ਖਬਰ ਆਉਂਦੀ ਹੈ ਕਿ ਕੋਈ ਕਿਸ਼ਤੀ ਡਰੱਗ ਲੈ ਕੇ ਆ ਰਹੀ ਸੀ, ਉਸ ਨੂੰ ਅਮਰੀਕਾ ਦੀ ਜਿਹੜੀ ਫੌਜ ਸੀ ਉਹਦੇ ਵੱਲੋਂ ਉਡਾਤਾ ਗਿਆ। ਹੁਣ ਤੱਕ ਤਕਰੀਬਨ 57 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਦੇ ਵਿੱਚ ਹੁਣ ਇੱਕ ਰਿਪੋਰਟਰ ਨੇ ਮਿਸਟਰ ਡੋਨਲਡ ਟਰੰਪ ਨੂੰ ਕੁਐਸਚਨ ਕੀਤਾ ਕਿ ਜਦੋਂ ਵੀ ਕਿਤੇ ਲੜਾਈ ਕਰਨੀ ਹੁੰਦੀ ਹੈ, ਉਸ ਵਕਤ ਇਹ ਮਤਾ ਕਾਂਗਰਸ ਪਾਸ ਕਰਦੀ ਹੈ ਵੀ ਲੜਾਈ ਕੀਤੀ ਜਾਣੀ ਚਾਹੀਦੀ ਹੈ। ਕੀ ਤੁਸੀਂ ਇਹ ਜਦੋਂ ਅਟੈਕ ਕਰਦੇ ਹੋ, ਉਸ ਤੋਂ ਪਹਿਲਾਂ ਤੁਸੀਂ ਕਾਂਗਰਸ ਨਾਲ ਗੱਲ ਕੀਤੀ? ਮਿਸਟਰ ਡੋਨਲਡ ਟਰੰਪ ਦਾ ਕਹਿਣਾ ਸੀ ਕਿ ਸਾਨੂੰ ਕਾਂਗਰਸ ਨੂੰ ਪੁੱਛਣ ਦੀ ਲੋੜ ਨਹੀਂ ਹੈ। ਜਿਹੜੇ ਲੋਕ ਅਮਰੀਕਾ ਵੱਲ ਨੂੰ ਡਰੱਗ ਲੈ ਕੇ ਆਉਣਗੇ, ਅਸੀਂ ਉਹਨਾਂ ਨੂੰ ਮਾਰ ਦਿਆਂਗੇ।
Well, I don't think we're going to necessarily ask for a declaration of war. I think we're just going to kill people that are bringing drugs into our country. Okay? We're going to kill them. They're going to be like dead. Okay?
The U.S. military, as I mentioned, nobody better in the world. But if you reframe how you understand the world in our own hemisphere, that's exactly what these foreign terrorist organizations are. And so we will track them, we will map them, we will network them, and we will hunt them and kill them because they're trying to and they are killing and poisoning the American people. And inside that, we have all the license necessary, all the authorities necessary to take these kinetic strikes, and we'll continue to.
Trump administration ਦਾ ਕਹਿਣਾ ਹੈ ਕਿ ਮਿਲਟਰੀ ਆਪਰੇਸ਼ਨਸ ਦੇ ਵਿੱਚ ਕੋਈ ਵੀ ਆਥੋਰਾਈਜੇਸ਼ਨ, ਕੋਈ ਵੀ ਇਜਾਜ਼ਤ ਸਾਨੂੰ ਨਹੀਂ ਚਾਹੀਦੀ। ਜਿਹੜਾ ਵੀ ਕੋਈ ਡਰੱਗਸ ਲੈ ਕੇ ਆਏਗਾ, ਉਹ ਮਾਰਿਆ ਜਾਏਗਾ। ਹੁਣ ਡੈਮੋਕ੍ਰੈਟਿਕ ਪਾਰਟੀ ਪ੍ਰੈਜ਼ੀਡੈਂਟ, ਉਹਨਾਂ ਦਾ ਕਹਿਣਾ ਹੈ ਕਿ ਇਹ ਤਾਂ ਸੰਵਿਧਾਨ ਦੀ ਉਲੰਘਣਾ ਹੈ। ਸੰਵਿਧਾਨ ਦੇ ਹਿਸਾਬ ਦੇ ਨਾਲ ਪਹਿਲਾਂ ਕਾਂਗਰਸ ਇਹ ਦੇਖੇਗੀ ਕੀ ਹਮਲਾ ਕੀਤਾ ਜਾਣਾ ਚਾਹੀਦਾ ਹੈ ਕਿ ਨਹੀਂ। ਉਸ ਤੋਂ ਬਾਅਦ ਸਿਰਫ ਕਾਂਗਰਸ ਹੈ ਜਿਹੜੀ ਵਾਰ ਦੀ ਘੋਸ਼ਣਾ ਕਰ ਸਕਦੀ ਹੈ। ਲੇਕਿਨ ਮਿਸਟਰ ਡੋਨਲਡ ਟਰੰਪ ਕਹਿੰਦੇ ਜੀ ਸਾਨੂੰ ਇਸ ਦੀ ਜ਼ਰੂਰਤ ਨਹੀਂ ਹੈਗੀ। ਯਾਦ ਦਿਵਾਉਣਾ ਚਾਹੁੰਦੀ ਹਾਂ ਕਿ ਕੈਰੇਬੀਅਨ ਦੇ ਵਿੱਚ ਅਮਰੀਕਨ ਆਰਮੀ ਉੱਥੇ ਪਹੁੰਚੀ ਹੋਈ ਹੈ, ਉੱਥੇ ਟਰੂਪਸ ਪਹੁੰਚੇ ਹੋਏ ਨੇ, ਏਅਰਕ੍ਰਾਫਟਸ, ਜਹਾਜ਼ ਪਹੁੰਚੇ ਹੋਏ ਨੇ, ਜਿਹੜੀਆਂ ਬੋਟਸ ਨੇ ਉਹ ਪਹੁੰਚੀਆਂ ਹੋਈਆਂ ਨੇ। ਹੁਣ ਇੱਕ ਵੱਡੀ ਕਿਸ਼ਤੀ, ਦੁਨੀਆ ਦੀ ਸਭ ਤੋਂ ਵੱਡੀ ਵਾਰਸ਼ਿਪ ਹੈ ਜਿਹੜੀ USS Gerald R Ford, ਉਸ ਨੂੰ ਵੀ ਉਧਰਲੇ ਪਾਸੇ ਕੈਰੇਬੀਅਨ ਵਾਲੀ ਸਾਈਡ ਤੇ ਭੇਜਤਾ ਗਿਆ। ਕਹਿੰਦੇ ਉਹ ਵੈਨਜ਼ੂਲਾ ਦੇ ਜਿਹੜਾ ਬਾਰਡਰ ਲਾਈਨ ਹੈ, ਉਹਦੇ ਤੋਂ ਸਿਰਫ 7 ਕਿਲੋਮੀਟਰ ਉਰਾਂ ਖੜ੍ਹੀ ਹੈ ਔਰ ਐਡੀ ਵੱਡੀ ਇਹ ਵਾਰਸ਼ਿਪ ਹੈ, ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਕਿਸ਼ਤੀ, ਜਿਹਦੇ ਵਿੱਚ ਕਿ ਤਕਰੀਬਨ 90 ਏਅਰਕ੍ਰਾਫਟ ਖੜ੍ਹੇ ਹੋ ਸਕਦੇ ਨੇ।
ਉਹ 13 ਬਿਲੀਅਨ ਦੀ ਲਾਗਤ ਨਾਲ ਬਣੀ ਹੋਈ ਇਸ ਕਿਸ਼ਤੀ ਦੇ ਵਿੱਚ ਕਹਿੰਦੇ ਤਕਰੀਬਨ 4500 ਸੇਲਰਸ, 4500 ਜਿਹੜੀ ਫੌਜ ਹੈਗੀ, ਏਵੀਏਟਰਸ, ਉਹ ਜਾ ਸਕਦੇ ਨੇ। ਵਿੱਚ ਹੀ ਹਸਪੀਟਲ ਬਣਿਆ ਹੋਇਆ, ਵਰਕਸ਼ਾਪਸ ਬਣੀਆਂ ਹੋਈਆਂ ਨੇ, ਕਮਰਸ਼ੀਅਲ ਸੈਂਟਰਸ ਬਣੇ ਹੋਏ ਨੇ। ਉਹਦੇ ਵਿੱਚ ਆਪਣਾ ਟ੍ਰੈਫਿਕ ਕੰਟਰੋਲ ਹੈ, ਆਪਣਾ ਰਨਵੇ ਬਣਿਆ ਹੋਇਆ, ਤਕਰੀਬਨ 90 ਜਹਾਜ਼ ਉਹਦੇ ਉੱਪਰ ਖੜੇ ਰਹਿੰਦੇ ਨੇਗੇ। ਸੋ ਉਹ ਕਿਸ਼ਤੀ ਜਿਹੜੀ ਹੈ, ਮਿਸਟਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਹੁਣ ਵੈਨਜ਼ੂਲਾ ਦੇ ਬਿਲਕੁਲ ਨੇੜੇ ਜਾ ਕੇ ਖੜੀ ਕਰਤੀ ਹੈ। ਉਧਰੋਂ ਵੈਨਜ਼ੂਲਾ ਜਿਹੜਾ ਹੈ, ਉਹ ਇਸ ਗੱਲ ਨਾਲ ਬਹੁਤ ਚਿੰਤਿਤ ਵੀ ਹੈ ਤੇ ਬਹੁਤ ਗੁੱਸੇ ਦੇ ਵਿੱਚ ਵੀ ਹੈ। ਵੈਨਜ਼ੂਲਾ ਦਾ ਕਹਿਣਾ ਇਹ ਹੈ ਕਿ ਟਰੰਪ ਸਰਕਾਰ ਸਾਡੇ ਉੱਪਰ ਜਿਹੜੇ ਆਹ ਸਾਰੇ ਜਿੰਨੇ ਵੀ ਬੋਟਸ ਦੇ ਉੱਪਰ ਹਮਲੇ ਕਰ ਰਹੇ ਨੇ, ਉਹ ਸਿਰਫ ਡਰੱਗਸ ਵਾਸਤੇ ਨਹੀਂ ਕਰ ਰਹੇ। ਟਰੰਪ ਸਰਕਾਰ ਚਾਹੁੰਦੀ ਹੈ ਉਹ ਵੈਨਜ਼ੂਲਾ ਨੂੰ ਕੰਟਰੋਲ ਕਰ ਲੇ, ਕਿਉਂਕਿ ਸਾਡੇ ਇੱਥੇ ਜਿਹੜਾ ਆਇਲ ਬਹੁਤ ਨਿਕਲਦਾ ਹੈ, ਸਾਡੇ ਇੱਥੇ ਸੋਨਾ ਬਹੁਤ ਨਿਕਲਦਾ ਹੈ, ਕਾਪਰ ਬਹੁਤ ਨਿਕਲਦਾ ਹੈ। ਸਾਡੇ ਇਹ ਮਿਨਰਲਸ ਦੇ ਕਰਕੇ ਤੇ ਆਇਲ ਦੇ ਕਰਕੇ ਇਹ ਸਾਰੇ ਹਮਲੇ ਕੀਤੇ ਜਾ ਰਹੇ ਨੇ। ਤੇ ਉਥੋਂ ਦੇ ਜਿਹੜੇ ਰਾਸ਼ਟਰਪਤੀ ਨੇ ਮਦੂਰੋ, ਉਹ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਨੇ। ਉਹਨਾਂ ਨੇ ਆਪਣੇ ਜਿੰਨੇ ਵੀ ਲੋਕ ਨੇ, ਉੱਥੋਂ ਦੇ ਵਸਨੀਕ ਨੇ, ਸਿਟੀਜ਼ਨ ਨੇ, ਉਹਨਾਂ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਵੀ ਇਹਨਾਂ ਨੂੰ ਗੋਲੀਆਂ ਚਲਾਉਣੀਆਂ ਸਿਖਾਓ, ਸਾਨੂੰ ਫੌਜ ਦੀ ਲੋੜ ਪਏਗੀ। ਸੋ ਇਹ ਐਜ਼ ਅ ਫੌਜੀ ਆਪਣੇ ਦੇਸ਼ ਦੇ ਵਾਸਤੇ ਲੜਨਗੇ। ਹੁਣ ਮਿਸਟਰ ਡੋਨਲਡ ਟਰੰਪ ਜਿਹੜੇ ਨੇ, ਉਹ ਕਾਂਗਰਸ ਦੇ ਵਿੱਚ ਨਹੀਂ ਜਾ ਰਹੇ ਇਸ ਗੱਲ ਦੀ ਇਜਾਜ਼ਤ ਲੈਣ ਵਾਸਤੇ ਕਿ ਅਸੀਂ ਲੜਾਈ ਸ਼ੁਰੂ ਕਰਨੀ ਹੈ, ਲੇਕਿਨ ਲੜਾਈ ਸ਼ੁਰੂ ਬੇਸਿਕਲੀ ਇਹ ਕੀਤੀ ਜਾ ਚੁੱਕੀ ਹੈ ਔਰ ਤਕਰੀਬਨ 57 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਦੇ ਨਾਲ ਹੁਣ ਵੈਨਜ਼ੂਲਾ ਤੇ ਕੋਲੰਬੀਆ ਦੋਨੋਂ ਜਣੇ ਬਹੁਤ ਜ਼ਿਆਦਾ ਅਮਰੀਕਾ ਦੇ ਖਿਲਾਫ ਹੋ ਗਏ ਨੇ ਔਰ ਅੱਜ ਤੱਕ ਕਿਸੇ ਵੀ ਕਿਸ਼ਤੀ ਦਾ ਇਹ ਨਹੀਂ ਦੱਸਿਆ ਗਿਆ ਕਿ ਉਹ ਅਮਰੀਕਾ ਤੋਂ ਕਿੰਨੀ ਦੂਰ ਸੀ, ਉਹਦੇ ਵਿੱਚ ਕੌਣ-ਕੌਣ ਸੀ ਜਾਂ ਫਿਰ ਉਹਦੇ ਵਿੱਚ ਕਿੰਨੀ ਡਰੱਗ ਸੀ, ਕਿੱਥੇ ਪਹੁੰਚਣੀ ਸੀ, ਕਿਸ ਤਰੀਕੇ ਨਾਲ ਪਹੁੰਚਣੀ ਸੀ। ਕੋਈ ਚੀਜ਼ ਦਾ ਖੁਲਾਸਾ ਨਹੀਂ ਕੀਤਾ ਜਾਂਦਾ। ਸਿਰਫ ਇੱਕ ਚੀਜ਼ ਦੱਸੀ ਜਾਂਦੀ ਹੈ, ਇੱਕ ਕਿਸ਼ਤੀ ਆ ਰਹੀ ਸੀ, ਉਹ ਤੇ ਅਟੈਕ ਹੋਇਆ, ਉਹਦੇ ਵਿੱਚ ਡਰੱਗ ਸੀ ਤੇ ਅਸੀਂ ਉਸ ਨੂੰ ਤਹਿਸ ਨਹਿਸ ਕਰ ਦਿੱਤਾ। ਸੋ ਮਿਸਟਰ ਡੋਨਲਡ ਟਰੰਪ ਦੇ ਮੈਸੇਜ ਦੇ ਵਿੱਚ ਬਹੁਤ ਸਾਫ਼ ਇਹ ਸੁਣਿਆ ਜਾ ਸਕਦਾ ਹੈ ਕਿ ਹੁਣ ਜਿਹੜਾ ਵੀ ਕੋਈ ਵਿਅਕਤੀ ਅਮਰੀਕਾ ਵੱਲ ਇਸ ਤਰੀਕੇ ਕਿਸ਼ਤੀ ਦੇ ਵਿੱਚ ਡਰੱਗ ਲੈ ਕੇ ਆਏਗਾ, ਉਸ ਨੂੰ ਉਡਾ ਦਿੱਤਾ ਜਾਏਗਾ।